ਸਰਦਾਰ ਗੁਲਜਾਰ ਸਿੰਘ ਜੀ ਰਾਨੀਕੇ ਸਾਹਿਬ ਮੈਂ ਗੱਲ ਕਰਦਾ ਹਾਂ ਜੀ ਸਰਦਾਰ ਹੀਰਾ ਸਿੰਘ ਜੀ ਗਾਬੜਿਆ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ ਉਹ ਮਿਲ ਕੇ ਪਿੱਛੇ ਆ ਰਹੇ ਆ ਸਰਦਾਰ ਅਸ਼ਦੀਤ ਸਿੰਘ ਜੀ ਕਲੇਰ ਸਾਹਿਬ ਸਰਦਾਰ ਸੁਜੀਤ ਸਿੰਘ ਜੀ ਟਗਲਵਾਲਾ ਸਾਹਿਬ ਮੈਂਬਰ ਐਗਜ਼ੀਕਟਿਵ ਦੇ ਮੇਰੇ ਸਤਿਕਾਰਯੋਗ ਵੱਡੇ ਵੀਰ ਭਾਈ ਰਾਮ ਸਿੰਘ ਜੀ ਸਾਡੇ ਐੱਜਪੀਸੀ ਦੇ ਮੁਖ ਸਕੱਤਰ ਸਰਦਾਰ ਕਰਨ ਸਿੰਘ ਜੀ ਬੰਨਣ ਸਾਹਿਬ ਅਸੀਂ ਸਾਰੇ ਸਿੰਘ ਸਾਹਿਬ ਨੂੰ ਉਹਨਾਂ ਕੋਲੋਂ ਸਮਾਂ ਅਸੀਂ 4 ਦਿਨ ਪਹਿਲਾਂ ਮੰਗਿਆ ਸੀ ਪਹਿਲਾਂ ਤਾਂ ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਖੁੱਲਾ ਸਮਾਂ ਤੇ ਬੜੇ ਪਸਾਰ ਦੇ ਵਿੱਚ ਜਿਹੜੀ ਸਾਡੀ ਬੇਨਤੀ ਜੋਦੜੀ ਹੈ ਉਹਨੂੰ ਸੁਣਿਆ ਪੇਰੇ ਉਸ ਗੱਲ ਨੂੰ ਅੱਗੇ ਵੀ ਕਈ ਵਾਰੀ ਕਿਹਾ ਅੱਜ ਫਿਰ ਦਰਸਾਉਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਰਿਹਾ ਤੇ ਹਮੇਸ਼ਾ ਹੀ ਅਸੀਂ ਕੋਈ ਵੀ ਹੁਕਮ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ ਹਮੇਸ਼ਾ ਹੀ ਅਸੀਂ ਸਵਿਕਾਰ ਕੀਤਾ ਹੁਣ ਵੀ ਜਿਹੜੇ ਪਿੱਛੇ ਫੈਸਲੇ ਹੋਏ ਸੀ ਸਰਦਾਰ ਸੁਪੀਰ ਸਿੰਘ ਬਾਦਲ ਸਾਹਿਬ ਤੋਂ ਲੈ ਕੇ ਸਾਰੀ ਲੀਡਰਸ਼ਿਪ ਨੇ ਸੀਸਨਵਾਂ ਕੇ ਜੋ ਧਾਰਮਿਕ ਸੇਵਾਵਾਂ ਲੱਗੀਆਂ ਸੀ ਉਹ ਪੂਰਨ ਕੀਤੀਆਂ ਕੜਾ ਪ੍ਰਸ਼ਾਦੀ ਦੇਖ ਕਰਾਈ ਆ ਜਿਹੜੇ ਪੈਸੇ ਜਮ੍ਹਾਂ ਕਰਾਉਂਦਾ ਹੁਕਮ ਹੋਇਆ ਸੀ ਇਸ਼ਤਿਹਾਰਾਂ ਦੇ ਉਹ ਵੀ ਜਮ੍ਹਾਂ ਕਰਾਇਆ ਤੇ ਆਪਣਾ ਸਰਟੀਫਿਕੇਟ ਹਾਸਲ ਕੀਤਾ ਹਾਲੇ ਕਿ ਬੜੇ ਵੱਡੇ ਵਿੱਚ ਹਮਲੇ ਵੀ ਹੋਏ ਪਰ ਗੁਰੂ ਨਾਰਾਇਣ ਦਾ ਅਸੀਂ ਸ਼ੁਕਰਾਨਾ ਕਰਦੇ ਆ ਕਿ ਸਾਰੀ ਸੇਵਾ ਬੜੀ ਅੱਛੀ ਤਰ੍ਹਾਂ ਵੀ ਸਰਦਾਰ ਸੁਭੀਚੰਦ ਬਾਦਲ ਸਾਹਿਬ ਨੇ ਆਪਣਾ ਅਸਤੀਫਾ ਜਿਹੜਾ ਉਹ ਇਤੇ ਪੇਸ਼ ਹੋਣ ਤੋਂ ਪਹਿਲੇ ਦੇ ਦਿੱਤਾ ਸੀ ਇਸ ਕਰਕੇ ਉਹਨਾਂ ਨੇ ਵਾਰ-ਵਾਰ ਵਰਕਿੰਗ ਕਮੇਟੀ ਨੂੰ ਇਹ ਗੱਲ ਵੀ ਬੜਾ ਜ਼ੋਰ ਦੇ ਕੇ ਕਹੀ ਸੀ ਕਿ ਅਸਤੀਫਾ ਮੇਰਾ ਪ੍ਰਵਾਨ ਕਰੋ ਕਿਉਂਕਿ ਜਦੋਂ ਮੈਂ ਦਿੰਦਾ ਤੇ ਕੋਈ ਡਰਾਮਾ ਕਰਨ ਵਾਸਤੇ ਨਹੀਂ ਦਿੰਦਾ ਇਸ ਕਰਕੇ ਪ੍ਰਵਾਨ ਕਰੋ ਪਰ ਸਾਡੀ ਵਰਕਿੰਗ ਕਮੇਟੀ ਦੀ ਮਜਬੂਰੀ ਸੀ ਕਿ ਅਸੀਂ ਨਾਲ ਇੱਕ ਅੱਧਾ ਜਿਹੜਾ ਟੈਕਨੀਕਲ ਪੁਆਇੰਟ ਸੀ ਜਿਹੜਾ ਮੈਂ ਪਿੱਛੇ ਵੀ ਆ ਕੇ ਉਹਦਾ ਲੀਗਲ ਓਪੀਨੀਅਨ ਹੈ ਅਸੀਂ ਸਤਕਾਰਯੋਗ ਸਿੰਘ ਸਹਬ ਨੂੰ ਜਿਹੜਾ ਉਹ ਪੇਸ਼ ਕੀਤਾ ਸੀ ਜਿਹਦੇ ਵਿੱਚ ਸਾਰੇ ਸੰਵਿਧਾਨ ਦੀਆਂ ਜੋ ਸੋਧਾਂ ਹੋਈਆਂ ਨਵੇਂ ਜਿਹੜੇ ਕਾਨੂੰਨ ਬਣੇ ਉਹਨਾਂ ਦਾ ਸਾਰਾ ਜ਼ਿਕਰ ਜਿਹੜੀਆਂ ਸੁਪਰੀਮ ਕੋਰਟ ਦੀਆਂ ਨੌ ਨੌ ਜੱਜਾਂ ਦੇ ਕਨਸਟੀਟਿਊਸ਼ਨਲ ਬੈਂਚ ਦੇ ਫੈਸਲੇ ਔਰ ਇਲੈਕਸ਼ਨ ਕਮਿਸ਼ਨ ਦੀਆਂ ਸਾਰੀਆਂ ਗਾਈਡਲਾਈਨਸ ਉਹ ਬੜੇ ਵਿਸਤਾਰ ਦੇ ਨਾਲ ਅਸੀਂ ਲੰਬਾ ਸਮਾਂ ਲਾ ਕੇ ਸਿੰਘ ਸਾਹਿਬ ਨੂੰ ਜਿਹੜਾ ਉਹ ਕੀਤਾ ਸੀ ਔਰ ਲੋਕ ਇਸ ਗੱਲ ਦਾ ਹੁੰਦਾ ਕਿ ਕੋਈ ਸੱਜਣ ਜਿਹੜੇ ਆ ਸਾਡੇ ਵਿਰੋਧੀ ਜਾਂ ਵਿਰੋਧੀ ਸ਼ਕਤੀਆਂ ਦੇ ਕਹਿੰਦੇ ਉੱਤੇ ਜਿਹੜੇ ਕੰਮ ਕਰਦੇ ਆ ਉਹ ਕਈ ਤਰ੍ਹਾਂ ਦੇ ਉੱਤੇ ਭਲੇਖੇ ਜਿਹੜੇ ਆ ਉਹ ਸੰਗਤ ਦੇ ਵਿੱਚ ਹਮੇਸ਼ਾ ਪਾਉਣ ਦੀ ਕੋਸ਼ਿਸ਼ ਕਰਦੇ ਵੀ ਕਦੀ ਅਕਾਲੀ ਦਲ ਭੱਜ ਗਿਆ ਜੀ ਕਦੀ ਦੱਸੋ ਗੁਰੂ ਦੇ ਦਰ ਤੋਂ ਭੱਜ ਗਿਆ ਕਿੱਥੇ ਜਾਵਾਂ ਕਦੀ ਸੁਪਨਾ ਵੀ ਨਹੀਂ ਲੈ ਸਕਦੇ ਕਿ ਕਦੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੋਈ ਸਧਾਰਨ ਵਰਕਰ ਵੀ ਅੱਜ ਦੇ ਨਾਂ ਨਾਲ ਅਕਾਲੀ ਲੱਗਦਾ ਉਹ ਕਦੀ ਗੁਰੂ ਦੇ ਡਰ ਤੋਂ ਕਿਤੇ ਮੁਨਕਰ ਹੋ ਸਕਦਾ ਜਾਂ ਭਰ ਸਕਦਾ ਪਰ ਵਾਰ-ਵਾਰ ਇਹੋ ਜਿਹਾਂ ਜਾਣਦੇ ਹੋਏ ਚੰਗੀ ਤਰ੍ਹਾਂ ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਵੀਰਾਂ ਨੂੰ ਬੇਨਤੀ ਵੀ ਕਰਨੀ ਹੈ ਪਹਿਲਾਂ ਤੇ ਮੈਂ ਕਦੀ ਨਹੀਂ ਕਿਸੇ ਨੂੰ ਕੁਝ ਕਿਹਾ ਹੁਣੇ ਸਤਕਾਰਯੋਗ ਨੇ ਮੇਰੇ ਕੋਈ ਇਹ ਨਹੀਂ ਕਿ ਜਿਹੜੀਆਂ ਸਲਾਹਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਹੋ ਕਿ ਕੁਝ ਨਹੀਂ ਹੁੰਦਾ ਜੀ ਇਲੈਕਸ਼ਨ ਕਮਿਸ਼ਨ ਐਦਾਂ ਨਹੀਂ ਕਰ ਸਕਦਾ ਜੀ ਕਿਤੇ ਨਹੀਂ ਮੰਤਰਾ ਰੱਦ ਹੁੰਦੀ ਜੀ ਤੇ ਅਸੀਂ ਆਪਣਾ ਪੱਖ ਪੇਸ਼ ਕਰ ਰਹੇ ਹਾਂ ਸਿੰਘ ਸਾਹਿਬ ਅੱਗੇ ਕਰ ਰਹੇ ਹਾਂ ਉਹਨਾਂ ਨੂੰ ਸੁਣਨ ਦਾ ਸਬਕ ਦਿਓ ਤੁਸੀਂ ਵਿੱਚ ਅਖਬਾਰਾਂ ਦੇ ਵਿੱਚ ਬਿਆਨਬਾਜ਼ੀ ਜਾ ਕੇ ਰੋਜ਼ 이슈 ਕਾਤੇ ਖੜੇ ਕਰਦੇ ਅੱਜ ਮੈਂ ਉਹਨਾਂ ਸਾਰਿਆਂ ਨੂੰ ਤੁਹਾਡੇ ਲਈ ਪੁੱਛਣਾ ਵੀ ਚਾਹੁੰਦਾ ਉਹਨਾਂ ਨੂੰ ਚਰੋਥੀ ਵੀ ਦੇਣਾ ਹੁਣ ਨਵੀਆਂ-ਨਵੀਆਂ ਪਾਰਟੀਆਂ ਬੰਨ ਦੀ ਗੱਲ ਹੋ ਰਹੀ ਹੈ ਨਾ ਵੀ ਇੱਕ ਪਾਰਟੀ ਕਿੰਦੇ ਮਾਗੀ ਦੇ ਉੱਤੇ ਰਜਿਸਟਰ ਹੋਣੀ ਹੈ ਸਾਡੀਆਂ ਸ਼ੁਭ ਕਾਮਨਾਵਾਂ ਸਾਡੀ ਕਿਸੇ ਨਾਲ ਈਰਖਾ ਨਹੀਂ ਕੋਈ ਪਾਰਟੀ ਬਣਾਵੇ ਡੈਮੋਕ੍ਰੈਟਿਕ ਕੰਟਰੀ ਆ ਸਾਰਿਆਂ ਦਾ ਹੱਕ ਆ ਅਸੀਂ ਕਿਸੇ ਦੇ ਖਿਲਾਫ ਨਹੀਂ ਇੱਕ ਹੋਰ ਵੀ ਆਸੀਪੀ ਉਹਨਾਂ ਨੇ ਵੀ ਇਹ ਪਾਰਟੀ ਬਣਾਉਣੀ ਆ ਉਹ ਵੀ ਬਣਾ ਲੈ ਪਰ ਪਾਰਟੀ ਬਣਾਉਣ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਲੈਕਸ਼ਨ ਕਮਿਸ਼ਨ ਦੀ ਸਾਈਟ ਆ ਉਹਦੇ ਤੇ ਨਵੀਂ ਪਾਰਟੀ ਰਜਿਸਟਰ ਜਿਹੜੀ ਕਰਾਉਣੀ ਆ ਉਹਦਾ ਆ ਸਾਰਾ ਪਰਫਾਰਮਾ ਜਿਹੜਾ ਇਹ ਨਵੀਂ ਪਾਰਟੀ ਜਿਹੜੀ ਰਜਿਸਟਰ ਕਰਾਉਣੀ ਹੋਵੇ ਇਹ ਨੂੰ ਭਰਨਾ ਪੈਂਦਾ ਕਿਰਪਾ ਕਰਕੇ ਮੈਂ ਸਾਰਿਆਂ ਨੂੰ ਚੁਣੌਤੀ ਦਿੰਦਾ ਜਿਹੜੇ 40 ਦਲ ਦੇ ਉੱਤੇ ਉਂਗਲਾ ਚੁੱਕਦੇ ਆ ਭਈ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਇਹ ਪਰਫਾਰਮਾ ਨਵੀਂ ਪਾਰਟੀ ਵਾਸਤੇ ਭਰ ਕੇ ਦਿਓਗੇ ਨਾ ਉਸ ਤੋਂ ਪਹਿਲਾਂ ਸੰਗਤ ਨੂੰ ਜਨਤਕ ਜ਼ਰੂਰ ਕਰਿਓ ਤੇ ਫਿਰ ਸੰਗਤ ਨੂੰ ਦੱਸਿਆ ਜੇ ਭਈ ਤੁਸੀਂ ਕਿਹੜੀਆਂ ਸ਼ਰਤਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਉਹ ਮੰਨੀਆਂ ਨੇ ਇਲੈਕਸ਼ਨ ਕਮਿਸ਼ਨ ਦੀ ਇਹ ਮਜਬੂਰੀ ਕਰਕੇ ਮੰਨੀਆਂ ਕਿ ਕਿਉਂ ਮੰਨੀਆਂ ਉਹਨਾਂ ਫਿਰ ਜ਼ਿਕਰ ਜਿਹੜਾ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪਬਲਿਕ ਚ ਕਰਿਓ ਜੇ ਤੁਸੀਂ ਆਪਣੇ ਡਾਕੂਮੈਂਟ ਜਨਤਕ ਨਹੀਂ ਨਾ ਕਰੋਗੇ ਤੁਸੀਂ ਕਾਲੀ ਦਾਲ ਤੇ ਤਾਂ ਬੜਾ ਪ੍ਰਚਾਰ ਕਰ ਲਿਆ ਵੀ ਭੱਜ ਗਿਆ ਜੀ ਇਹ ਹੋ ਗਿਆ ਫਿਰ ਅਸੀਂ ਆਰਟੀਆਈ ਦੇ ਵਿੱਚ ਕਾਪੀਆਂ ਲੈ ਕੇ ਤੁਹਾਡੀਆਂ ਤੇ ਫਿਰ ਸੰਗਤ ਦੇ ਵਿੱਚ ਜਾ ਕੇ ਅਸੀਂ ਕਰਾਂਗੇ ਕਿ ਜਿਹੜੇ ਐਫੀਡਾਇਵਟ ਸਰਦਾਰ ਸਰਜੀਤ ਸਿੰਘ ਬਰਨਾਲਾ ਸਾਹਿਬ ਨੇ 1990 ਦੇ ਵਿੱਚ ਦਰਜ ਕੀਤੇ ਸੀ ਇਹਨਾਂ ਹਦਾਇਤਾਂ ਕਰਕੇ ਕੀਤੇ ਸੀ ਜੀ ਮਨਜੀਤ ਸਿੰਘ ਖੈਰਾ ਐਡਵੋਕੇਟ ਸਾਹਿਬ ਉਦੋਂ ਜਨਰਲ ਸਕੱਤਰ ਸੀਗੇ ਉਹ ਮੈਂ ਤੁਹਾਨੂੰ ਸਾਰੇ ਡਾਕੂਮੈਂਟ ਦਿਖਾਏ ਆ ਜਿਹੜਾ ਕੋਈ ਵੇਖਣਾ ਚਾਵੇ ਮੈਂ ਆਪਣੀ ਜਿਹੜੀ ਰਿਕਾਰਡ ਨਾਲ ਹੀ ਹਲੇ ਲੈ ਕੇ ਚੱਲਦਾ ਜਿਹਨੂੰ ਹੁਣ ਵੀ ਦੇਖਣਾ ਚਾਵੇ ਮੈਂ ਇੱਕ ਇੱਕ ਡਾਕੂਮੈਂਟ ਦਿਖਾ ਦੇਣਾ ਹੁਣ ਮੋਟੇ-ਮੋਟੇ ਇਹਦੇ ਚ ਗੱਲਾਂ ਨੇ ਤੁਹਾਨੂੰ ਵੀ ਮੈਂ ਬੇਨਤੀ ਕਰਦਾ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਆ ਜਿਹੜਾ ਮਰਜ਼ੀ ਅੱਜ ਕੱਢ ਕੇ ਵੇਖ ਲਿਆ ਪਹਿਲਾਂ ਹਦਾਤ ਕੀ ਹੈ ਨੇਮ ਆਫ ਦੀ ਪਾਰਟੀ ਔਰ ਬ੍ਰੈਕਟ ਚ ਕੀ ਲਿਖਿਆ ਸ਼ੁਡ ਨਾਟ ਕੰਟੇਨ ਰਿਲੀਜੀਅਨ ਔਰ ਕਾਸਟ ਪਹਿਲਾ ਪਹਿਲਾ ਪੁਆਇੰਟ ਜਿਹੜਾ ਫਾਰਮ ਦਾ ਭਰਨਾ ਪੈਣਾ ਜਿਹੜੇ ਸਾਰੇ ਸਾਨੂੰ ਕਹਿੰਦੇ ਆ ਨਾ ਏਦਾਂ ਕਰ ਲਓ ਓਦਾਂ ਕਰ ਲਓ ਪਹਿਲੀ ਕੰਡੀਸ਼ਨ ਹੈ ਦੂਜਾ ਹੈ ਆਬਜੈਕਟਿਵਸ ਆਫ ਦਾ ਪਾਰਟੀ ਇਹਦੇ ਚ ਕੀ ਲਿਖਿਆ ਹਦਾਇਤ ਕੀ ਹੈ ਸ਼ੁਡ ਬੀ ਇਨ ਕੰਸੋਨੈਂਸ ਵਿਦ ਦਾ ਕਨਸਟੀਟਿਊਸ਼ਨ ਆਫ ਇੰਡੀਆ ਕਿ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹੋਣਾ ਚਾਹੀਦਾ ਆਪਣੀ ਮਨਮਰਜ਼ੀ ਦਾ ਨਹੀਂ ਇੱਕ ਦੂਜੀ ਕੰਡੀਸ਼ਨ ਹੈ ਮੈਂਬਰਸ਼ਿਪ ਆਫ ਦੀ ਪਾਰਟੀ ਮੈਂਬਰ ਕੌਣ ਬਣ ਸਕਦੇ ਆ ਓਪਨ ਟੂ ਆਲ ਅਡਲਟ ਇੰਡੀਅਨ ਸਿਟੀਜ਼ਨ ਹੁਣ ਜਿਹੜਾ ਇਕੱਲੇ ਇੱਕ ਧਰਮ ਦੀ ਪਾਰਟੀ ਬਣਾਉਣੀ ਚਾਹੁੰਦਾ ਉਹਨੂੰ ਮੁਬਾਰਕਵਾਦ ਅਦਰ ਰਜਿਸਟਰ ਕਰਾਓ ਅਸੀਂ ਚੁਣੌਤੀ ਦਿੰਦੇ ਆ ਫਿਰ ਰਜਿਸਟਰ ਕਰਾਓ ਪੋਲਿਟੀਕਲ ਪਾਰਟੀ 29ਏ ਦੇ ਅੰਡਰ ਤੇ ਫਿਰ ਸਾਨੂੰ ਆ ਕੇ ਤੁਸੀਂ ਝੂਠਿਆ ਕਰਿਓ ਡਿਸੀਜਨ ਮੇਕਿੰਗ ਜਿਹੜੀ ਜਿਹੜੀ ਆਰਗੇਨਾਈਜੇਸ਼ਨ ਸਟਰਕਚਰ ਦੀ ਡਿਸੀਜਨ ਮੇਕਿੰਗ ਕਿ ਹੋਣੀ ਚਾਹੀਦੀ ਹੈ ਡਿਸੀਜਨ ਮੇਕਿੰਗ ਪਾਵਰ ਸ਼ੁੱਡ ਰਿਫਲੈਕਟ ਡੈਮੋਕ੍ਰੈਟਿਕ ਸਪਿਰਟ ਲੋਕਤੰਤਰੋ ਦੇ ਵਿੱਚੋਂ ਜਿਹੜਿਆ ਨਜ਼ਰ ਹੋਣਾ ਚਾਹੀਦਾ ਔਰ ਲਾਸਟ ਵਰਡ ਬੜਾ ਸਖਤ ਹੈ ਨੋ ਵੀਟੋ ਪਾਵਰ ਕੋਈ ਰਾਤ ਨਹੀਂ ਇਸ ਤਰ੍ਹਾਂ ਹੋ ਸਕਦੀ ਪਈ ਜਿਹੜੀ ਆਪੀ ਆ ਕਰਨਾ ਕਿਆ ਕਰਨਾ ਕੋਈ ਲੀਡਰ ਨਹੀਂ ਇਸ ਦਾ ਕਹਿ ਸਕਦਾ ਤੁਹਾਨੂੰ ਡੈਮੋਕ੍ਰੈਟਿਕ ਵੇ ਦੇ ਨਾਲ ਡਿਸੀਜਨ ਲੈਣੇ ਪਣਗੇ ਇਹ ਸਾਰੀਆਂ ਪਾਰਟੀ ਦੀਆਂ ਸ਼ਰਤਾਂ ਨੇ ਔਰ ਆ ਜਿਹੜੀ ਹੈਗੀ ਆ ਇਹ ਐਫਿਡੇਵਿਟ ਫਾਈਲ ਕਰਨਾ ਪੈਣਾ ਜਿੰਨੇ ਨਵੀਆਂ ਪਾਰਟੀਆਂ ਦਰਜ ਕਰਾ ਕੇ ਜਿਹੜੇ ਕਾਲੀ ਦਲ ਤੇ ਸਵਾਲ ਚੁੱਕਦੇ ਹਨ ਇਹ ਮੈਂ ਪੜ੍ਹ ਦੇਣਾ ਔਰ ਇਹਦੇ ਤੋਂ ਬਗੈਰ ਮੈਨੂੰ ਪਾਰਟੀ ਰਜਿਸਟਰ ਕਰਾ ਕੇ ਦੱਸ ਦੇ ਜਿੱਥੇ ਖੜੇ ਖੜਾ ਖੜੇ ਹੋਵੋਗੇ ਜੋ ਕਹਿਣਾ ਚਾਹੋਗੇ ਮੈਂ ਤੁਹਾਡੀ ਗੱਲ ਮੰਨਾਂਗਾ ਇਹ ਤੋਂ ਬਗੈਰ ਪਾਰਟੀ ਦਾ ਨਾਮ ਲੇ ਕੇ ਲਿਖਣਾ ਪੈਣਾ ਸ਼ੈਲ ਬੀਅਰ ਟ੍ਰੂ ਫੇਥ ਐਂਡ ਅਲਿਜੀਅਸ ਟੂ ਦਾ ਕਨਸਟੀਟਿਊਸ਼ਨ ਆਫ ਇੰਡੀਆ ਐਜ਼ ਬਾਈ ਲਾਸਟੈਬਲਿਸ਼ਡ ਐਂਡ ਟੂ ਦਾ ਪ੍ਰਿੰਸੀਪਲ ਆਫ socialism secularism and democracy and would uphold the sovereignty unity and integrity <coughs> of india agge ik vich itte hor condition hai ke da there should be clear provision in the party constitution about the membership of the party there should not be any discrimination in the matter of membership eh sara jehdiya shartan ne na ik hor cheez badi interesting hai ਮੈਂ ਸਿੰਘ ਸਾਹਿਬ ਦਾ ਵੀ ਜ਼ਿਕਰ ਕਰਕੇ ਆਇਆ ਤੇ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਵੀ ਇਹਨਾਂ ਨੂੰ 32 ਸਵਾਲਾਂ ਦਾ ਜਵਾਬ ਦੇਣਾ ਪੈਣਾ ਹੈ 32 ਸਵਾਲਾਂ ਦਾ ਇਲੈਕਸ਼ਨ ਕਮਿਸ਼ਨ ਦਾ ਜਿਹਦਾ ਜਵਾਬ ਹਾਂ ਜਾਂ ਨਾ ਚ ਦੇਣਾ ਪਣਾ 32 ਸਵਾਲ ਨੇ ਆ ਜ਼ਗਾਤਾਰ 32 ਨੇ 1 ਤੋਂ ਲੈ ਕੇ 32 ਤੱਕ ਸਵਾਲ ਵੀ ਕਿਸੇ ਚੀਜ਼ ਨੂੰ ਤੁਸੀਂ ਅੱਗੇ ਹੁੰਦਾ ਸੀ ਨਾ ਵੀ ਗੋਲਮੋਲ ਕਰਕੇ ਲਿਖ ਦਿਓਗੇ ਹੁਣ ਗੋਲਮੋਲ ਕਰਕੇ ਨਹੀਂ ਦੂਜਾ ਵੀ ਲਿਖ ਕੇ ਦੇ ਸਕਦੇ ਹਰ ਸਵਾਲ ਦਾ ਜਵਾਬ ਇਹ ਬੱਤੀ ਨੇ ਇਹ ਜੜੇ ਔਰ ਇਹ ਦੇਖੇ ਸਾਰੀਆਂ ਗੱਲਾਂ ਜਿਹੜੀਆਂ ਸੈਕੂਲਰਿਜ਼ਮ ਦੀਆਂ ਸੋਸ਼ਲਿਜ਼ਮ ਦੀਆਂ ਕਿ ਮੈਂ ਆ ਦੇਖੋ ਲਿਖਿਆ ਆ ਦੇ ਡਿਕਲੇਅਰ ਡੈਮੋਕ੍ਰੇਸੀ ਸੋਸ਼ਲਿਜ਼ਮ ਐਂਡ ਸੈਕੂਲਰਿਜ਼ਮ ਐਜ਼ ਦੀ ਬੇਸਿਕ ਟਿਨਟ ਇਹ ਤੁਹਾਡੇ ਵਾਸਤੇ ਮੈਂ ਕਰ ਦਿਆਂ ਤੇ ਅੱਗੇ ਲਿਖਣਾ ਪੈਣਾ ਯੈਸ ਕਿ ਨੋ ਇੱਥੇ ਯੈਸ ਭਰਨਾ ਪੈਣਾ ਇਹਨਾਂ ਨੂੰ ਕਿਉਂਕਿ ਨੋ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ ਜੋ ਕਹੋਗੇ ਮੈਂ ਤੁਹਾਡੀ ਗੱਲ ਮੰਨਾਂਗਾ ਜਿਹੜੇ ਸਾਨੂੰ ਸਲਾਵਾ ਦਿੰਦੇ ਆ ਨਾ ਪਾਰਟੀ ਦਾ ਕੰਮ ਚੱਲ ਸਕਦਾ ਆ ਲੈਕਚਰ ਕਮਿਸ਼ਨ ਦਾ ਡਾਕੂਮੈਂਟ ਆ ਮੇਰਾ ਨਹੀਂ ਆ ਜਿਹੜਾ ਮਰਜ਼ੀ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੋਂ ਲੈ ਲਵੇ ਇਹਦੇ ਚ ਨੋ ਲਿਖ ਕੇ ਤੇ ਪਾਰਟੀ ਦੇ ਨਿਸ਼ਚਿ ਕਰਾ ਕੇ ਦੱਸ ਦੋ ਪੋਲਿਟਿਕਲ ਪਾਰਟੀ ਸਾਨੂੰ ਜੋ ਸਜ਼ਾ ਦੇਣਗੇ ਅਸੀਂ ਉਹਨਾਂ ਦੀ ਮੰਨ ਲਵਾਂਗੇ ਇਹਦੇ ਵਿੱਚ ਵੀ ਫਿਰ 29 ਜਿਹੜਾ ਇਹ ਦਾ ਸੈਕਸ਼ਨ 5 ਦਾ ਜਿਹੜਾ ਮੈਂ ਪਹਿਲਾਂ ਪੜਿਆ ਇਹ ਚ ਫਿਰ ਲਿਖ ਕੇ ਦੇਣਾ ਪੈਣਾ ਵੀ ਨਾਲ ਲਾਇਆ ਕਿ ਨਹੀਂ ਲਾਇਆ ਯੈਸ ਕਹੋ ਆਹ ਕਨਾ ਤੇ ਇਹਨਾਂ ਨੂੰ ਕੋਈ ਨਾ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ ਫਿਰ ਅਸੀਂ ਮੰਨ ਜਾਗੇ ਕਿ ਪਾਰਟੀਆਂ ਇਸ ਤਰੀਕੇ ਜਿਹੜੀਆਂ ਉਹ ਰਜਿਸਟਰ ਹੋ ਸਕਦੀਆਂ ਸੋ ਇਹ ਬੜੀ ਡਿਟੇਲ ਦੇ ਵਿੱਚ ਸਾਰਾ ਕਲਕਲ ਮੈਂ ਜਿਹੜਾ ਪੜਨ ਲੱਗਿਆ ਤੇ ਬੜਾ ਲੰਬਾ ਸਮਾਂ ਲੱਗੇਗਾ ਇਹ 32 ਸਵਾਲ ਨੇ ਜਿਹਦਾ ਜਵਾਬ ਜਿੰਨਾਂ ਵੀਰਾਂ ਨੇ ਪਾਰਟੀ ਰਜਿਸਟਰ ਕਰਾਉਣੀ ਆ ਉਹਨਾਂ ਨੂੰ ਹਾਂ ਤੇ ਨਾ ਦੇ ਵਿੱਚ ਜਵਾਬ ਦੇਣਾ ਪੈਣਾ ਮੈਂਬਰਸ਼ਿਪ ਸਾਰੇ ਵਾਸਤੇ ਖੁੱਲਣੀ ਪੈਣੀ ਹੈ ਕਿਸੇ ਇੱਕ ਧਰਮ ਦੀ ਪਾਰਟੀ ਨਹੀਂ ਬਣ ਸਕਦੀ ਇਸ ਕਰਕੇ ਪਾਰਟੀ ਆਪਣੇ ਫੈਸਲੇ ਪਾਰਟੀ ਸੰਵਿਧਾਨ ਮੁਤਾਬਕ ਲਏਗੀ ਇਹ ਘੱਟੋ ਘੱਟ 4-5 ਜਗ੍ਹਾ ਦੇ ਉੱਤੇ ਇਹ ਇਹਦੇ ਵਿੱਚ ਫਾਰਮ ਦੇ ਵਿੱਚ ਲਿਖ ਕੇ ਦੇਣਾ ਪੈਂਦਾ ਕਿ ਕੋਈ ਵੀਟੋ ਪਾਵਰ ਨਹੀਂ ਹੋਊਗੀ ਤੁਹਾਨੂੰ ਆਪਣੇ ਫੈਸਲੇ ਜਿਹੜੇ ਆ ਉਹ ਜਿਹੜੀਆਂ ਡੈਮੋਕ੍ਰੈਟਿਕ ਤਰੀਕੇ ਨਾਲ ਲੈਣੇ ਪੈਣਗੇ ਤਾਂ ਜਾ ਕੇ ਤੇ ਜਿਹੜੀ ਪਾਰਟੀ ਰਜਿਸਟਰ ਹੁੰਦੀ ਹੈ ਤੇ ਫਿਰ ਤੁਸੀਂ ਪੋਲੀਟੀਕਲ ਪਾਰਟੀ ਕਾਉਂਡ ਦੇ ਜਿਹੜੇ ਹੱਕਦਾਰ ਆ ਉਹ ਬਣਦੇ ਇਸ ਕਰਕੇ ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਦਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਕੋਈ ਵੀ ਇਹੋ ਜਿਹਾ ਇਮਪ੍ਰੈਸ਼ਨ ਜਾਵੇ ਕਿਉਂਕਿ ਸਿੰਘ ਸਾਹਿਬ ਨੇ ਆਪਣੇ ਆਦੇਸ਼ ਦੇ ਵਿੱਚ ਵੀ ਲਿਖਿਆ ਸੀ ਸਾਡੇ ਉਹਦੇ ਵਿੱਚ ਵੀ ਸਵਿਧਾਨ ਦੇ ਮੁਤਾਬਕ ਪਰ ਨਾਲ ਉਹਨਾਂ ਨੇ ਕੁਝ ਸ਼ਰਤਾਂ ਲਾਈਆਂ ਸੀ ਉਹ ਅਸੀਂ ਸਾਰੀਆਂ ਪਹਿਲਾਂ ਲੀਗਲ ਓਪੀਨੀਅਨ ਦੇ ਕੇ ਜੱਜਮੈਂਟ ਦੇ ਕੇ ਗਿਤੇ ਦੇ ਕੇ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਕਿ ਕਿਉਂਕਿ ਜਿਹੜੀ ਹੈ ਇਹ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਉਹਨਾਂ ਨੂੰ ਕਨਵਿੰਸ ਕੀਤਾ ਜਾਵੇ ਕਿਉਂਕਿ ਉਹ ਵੀ ਅੱਗੋਂ ਉਹਨਾਂ ਨੇ ਜੋ ਫੈਸਲਾ ਕੀਤਾ ਸੰਗਤ ਨੂੰ ਜਵਾਬਦੇ ਹੁੰਦੇ ਇਸ ਕਰਕੇ ਜਿਹੜੀ ਹੈ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਕੌਮ ਦੇ ਸਾਹਮਣੇ ਹੁੰਦੀ ਹੈ ਇਸ ਲਈ ਅਸੀਂ ਸਾਰੀਆਂ ਤੀਜਾਂ ਤੋਂ ਉਹਨਾਂ ਨੂੰ ਕਨਵਿੰਸ ਕਰਕੇ ਤੇ ਹੁਣ ਬੇਨਤੀ ਕਰਕੇ ਆਏ ਹਾਂ ਕਿ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਕਰਾਂਗੇ ਉਹਦੇ ਵਿੱਚ ਜਿਹੜੀ ਹੈ ਜੋ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਕਲੀਅਰ ਕਟ ਕਿ ਵਰਕਿੰਗ ਕਮੇਟੀ ਆਪਣੀਆਂ ਜਿਹੜੀ ਹੱਗੇ ਭਰਤੀ ਦਾ ਫੈਸਲਾ ਕਰੇਗੀ ਉਹਦੇ ਵਿੱਚ ਇਹ ਅਸੀਂ ਜ਼ਰੂਰ ਕਹਿ ਕੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਕਿ ਕੋਈ ਵੀ ਇਮਾਨਦਾਰ ਵਰਕਰ ਜਿਹੜਾ ਕਿਸੇ ਨਾਲ ਪੱਖਪਾਤ ਇਮਾਨਦਾਰ ਕਿਸੇ ਵਰਕਰ ਦੇ ਨਾਲ ਪੱਖਪਾਤ ਪਾਰਟੀ ਨਹੀਂ ਕਰਦੀ ਕੋਈ ਵੀ ਭਰਤੀ ਕਰਨੇ ਚਾਵੇ ਸਾਰੇ ਕਰਾਂਗੇ ਪਰ ਉਹ ਪਾਰਟੀ ਦਾ ਢਾਂਚਾ ਹੁੰਦਾ ਇਸ ਕਰਕੇ ਪ੍ਰਧਾਨ ਸਾਹਿਬ ਦਾ ਅਸੀਫਾ ਵੀ ਉਸੇ ਹੀ ਵਰਕੇ ਕਮੇਟੀ ਨੇ ਪ੍ਰਵਾਨ ਕਰਨਾ ਉਹਦੀ ਮੀਟਿੰਗ ਜਿਹੜੀ ਆ ਉਹਨਾਂ ਸੀ ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਅੱਜ ਮੈਂ ਆਪਣੇ ਕਾਰਜਕਾਰੀ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਉਹ ਅਸੀਂ ਇੱਕ ਦਿਨ ਤੱਕ ਮੀਟਿੰਗ ਦੀ ਡੇਟ ਅਨਾਉਂਸ ਕਰ ਦਨੇ ਆ ਤੇ ਅਗਲੀ ਕਰਦੇ ਜਿਹੜੀ ਹੈ ਅਸੀਂ ਸਾਰੇ ਕਰਾਂ ਇੱਕ ਤਾਂ ਇਹ ਸਾਹਿਬ ਜਿਹੜੀ ਸੁਣਨ ਲਾਂ ਤੇ ਸੁਣਨ ਤੋਂ ਦੂਜਾ ਇਸ਼ੂ ਹੋ ਰਿਹਾ ਪਰ ਤੁਸੀਂ ਇਕੱਠੇ ਕੁਐਸਚਨ ਕਰ ਲਿਓ ਇੱਕ ਕੇਂਦਰ ਸਰਕਾਰ ਨੇ ਬਹੁਤ ਬਹੁਤ ਮਾੜਾ ਫੈਸਲਾ ਪੰਜਾਬ ਵਿਰੋਧੀ ਫੈਸਲਾ ਕੀਤਾ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਵੇਂ ਪਹਿਲਾ ਕੋਸ਼ਿਸ਼ ਹੋ ਰਹੀ ਹੈ ਕਿ ਪੰਜਾਬ ਦਾ ਕਲੇਮ ਖਤਮ ਕਰਨ ਵਾਸਤੇ ਇੱਕ ਇੱਕ ਕਰਕੇ ਕੋਈ ਨਾ ਕੋਈ ਨਵੀਂ ਸਾਜਿਸ਼ ਘੜੀ ਜਾਂਦੀ ਹੈ। ਕਦੀ ਹਰਿਆਣੇ ਦੇ ਕਾੜੇ ਜੋ ਅਟੈਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੀ ਹਰਿਆਣੇ ਨੂੰ ਵਿਧਾਨ ਸਭਾ ਵਾਸਤੇ ਜ਼ਮੀਨ ਦੇਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਕਦੀ ਜਿਹੜੀ ਅਫਸਰਾਂ ਦੀ ਰੇਸ਼ੋ ਹੈ ਉਹ ਦਸਤੁਰਬ ਕੀਤੀ ਜਾਂਦੀ ਹੈ। ਸਾਡੇ ਤੇ ਹਰਿਆਣੇ ਦੇ ਅਫਸਰ ਜਿਹੜਿਆ ਉਹਦੀ ਥਾਂ ਦੇ ਉੱਤੇ ਕੇਂਦਰ ਦੇ ਅਫਸਰ ਵਕਫ ਵਕਫਾਂ ਤੇ ਡੈਪੂਟੇਸ਼ਨ ਤੇ ਆ ਗਏ। ਆਪਣੇ ਨਵੇਂ ਕੇਡਰ ਬਣ ਗਿਆ ਬਹੁਤ ਕੁਛ ਅੱਗੇ ਜ਼ੁਲਮ ਇਹਨਾਂ ਨੇ ਜਿਹੜਾ ਉਹ ਕੀਤਾ ਇੱਕੋ ਇੱਕ ਮਨਛਾ ਦੇ ਨਾਲ ਕਿ ਚੰਡੀਗੜ੍ਹ ਪੰਜਾਬ ਨੂੰ ਨਾ ਦੇਣਾ ਪਵੇ ਪਰ ਹੁਣ ਜਿਹੜਾ ਜਿਹੜਾ ਐਡਵਾਈਜ਼ਰ ਆ ਪੰਜਾਬ ਦੇ ਗਵਰਨਰ ਸਾਹਿਬ ਪ੍ਰਸ਼ਾਸਕ ਹੁੰਦੇ ਆ ਚੰਡੀਗੜ੍ਹ ਦੇ ਇਸੇ ਕਰਕੇ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਵਾਸਤੇ ਬਣਿਆ ਸੀ ਤੇ ਪੰਜਾਬ ਨੂੰ ਆਉਣਾ ਪੰਜਾਬ ਦਾ ਹਿੱਸਾ ਤੇ ਪੰਜਾਬ ਦੇ ਗਵਰਨਰ ਨੂੰ ਵੀ ਪ੍ਰਸ਼ਾਸਕ ਫਾਰਦੀ ਟਾਈਮਿੰਗ ਲਾਇਆ ਜਾਂਦਾ ਟੈਂਪਰੇਰੀ ਡਿਊਟੀ ਬਣਦਾ ਪਰ ਹੁਣ ਚੀਫ ਸੈਕਟਰੀ ਲਾ ਕੇ ਜਿਹੜਾ ਮੈਸੇਜ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਚੀਫ ਸੈਕਟਰੀ ਦੀ ਪੋਸਟ ਤੇ ਕਿ ਇਹ ਅਸੀਂ ਪੰਜਾਬ ਨੂੰ ਟਰਾਂਸਫਰ ਨਹੀਂ ਕਰਾਂਗੇ ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਪਾਰਟੀ ਲੈਵਲ ਤੇ ਵੀ ਅਸੀਂ ਵਰਕਿੰਗ ਕਮੇਟੀ ਦੀ ਜਸਲ ਮੀਟਿੰਗ ਹੋਏਗੀ ਇੱਥੇ ਫੈਸਲਾ ਲਵਾਂਗੇ ਔਰ ਕੇਂਦਰ ਨੂੰ ਮੈਂ ਅੱਜ ਵੀ ਬੰਗ ਕਰਦਾ ਕਿ ਪੰਜਾਬ ਅੱਗੇ ਬੜਾ ਦੁਖੀ ਆ ਕਿਸਾਨੀ ਦਾ ਸੰਕਟ ਕਿੱਡਾ ਵੱਡਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ ਜਿਹੜੀ ਕੰਡੀਸ਼ਨ ਹੈ ਕਿੰਨੀ ਮਾੜੀ ਹੋ ਗਈ ਹੈ ਬਹੁਤ ਪੰਜਾਬ ਅੱਗੇ ਜਿਹੜਾ ਭੁਗਤ ਰਿਆ ਸਜ਼ਾ ਤੇ ਹੋਰ ਸਜ਼ਾ ਪੰਜਾਬ ਨੂੰ ਦੇ ਕੇ ਪੰਜਾਬ ਦਾ ਮਾਹੌਲ ਦਾ ਖਰਾਬ ਕਰੋ ਇਸ ਕਰਕੇ ਬਾਰਡਰ ਸਟੇਟ ਆ ਇਸ ਲੰਦੇ ਧੱਕੇ ਕਰਨੇ ਪੰਜਾਬ ਨਾਲ ਬੰਦ ਕਰੋ ਤੇ ਇਹ ਜਿਹੜਾ ਫੈਸਲਾ ਤੁਸੀਂ ਨਵਾਂ ਕੀਤਾ ਨਾ ਪੰਜਾਬ ਨਾਲ ਕੰਸਲਟ ਕੀਤਾ ਗਿਆ ਨਾ ਹਰਿਆਣੇ ਨਾਲ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਜਵਾਬਦੇਹ ਆ ਕਿ ਉਹਨਾਂ ਨੇ ਇਸ ਗੱਲ ਨੂੰ ਕਿਵੇਂ ਹੌਣ ਦਿੱਤਾ ਕਿਉਂਕਿ ਤੁਸੀਂ ਜੇ ਸੁੱਤੇ ਰਹੋਗੇ ਜਾਂ ਕੇਜਰੀਵਾਲ ਸਾਹਿਬ ਤੋਂ ਡਰਦੇ ਰਹੋਗੇ ਇਹ ਇਦਾਂ ਪੰਜਾਬ ਦੇ ਜਿਹੜੇ ਹੱਕ ਆ ਇੱਕ ਇੱਕ ਕਰਕੇ ਜਾਈ ਜਾਣਗੇ ਇਹ ਪੰਜਾਬ ਦੀ ਜਨਤਾ ਇਹਨੂੰ ਬਰਦਾਸ਼ਤ ਨਹੀਂ ਕਰੇਗਾ ਸ਼੍ਰੋਮਣੀ ਅਕਾਲੀ ਦਲ ਇਹਦੇ ਵਾਸਤੇ ਹਰ ਲੜਾਈ ਲੜੇਗਾ ਇਹ ਵੀ ਮੈਂ ਉਸ ਗੱਲ ਦੀ ਖੇਦੀ ਜਿਹੜੀ ਆ ਕਰਦਾ ਹੁਣ ਜਿਹੜਾ ਕੋਈ ਤੁਹਾਡਾ ਕੁਐਸਚਨ ਹੈ ਕਿ ਇਹ ਇੱਕ ਮੰਨ ਲਓ ਕਿ ਜੇਕਰ ਤੁਸੀਂ ਵਰਕਿੰਗ ਕਮੇਟੀ ਇਸ ਤੀਫੇ ਪਰਵਾਨ ਕਰ ਲਈ ਦੀ ਹੈ ਤੇ ਨੈਗੇਟਿਵ ਇਫੈਕਟ ਕੀ ਹੋਣਗੇ ਕਿ 파ਟੀ ਦਾ ਸਿੰਬਲ ਜਾ ਸਕਦਾ ਹੈ ਕੀ ਹੋ ਸਕਦਾ ਥੋੜਾ ਜਿਹਾ ਡਿਟੇਲ ਦੇ ਵਿੱਚ ਨਹੀਂ ਜਦੋਂ ਵਰਕਿੰਗ ਕਮੇਟੀ ਨੇ ਤਾਂ ਕਰਨਾ ਹੀ ਹੈ ਵਰਕਿੰਗ ਕਮੇਟੀ ਦਾ ਅਧਿਕਾਰਤ ਆ ਜੀ ਵਰਕਿੰਗ ਕਮੇਟੀ ਨੂੰ ਉਹਨਾਂ ਨੇ ਅਸਤੀਫਾ ਦਿੱਤਾ ਉਹ ਤਾਂ ਉਹਦੀ ਮੀਟਿੰਗ ਤਾਂ ਨਹੀਂ ਅਸੀਂ ਰੱਖ ਰਹੇ ਸੀ ਕਿ ਅਸੀਂ ਆ ਜਿਹੜਾ ਭਰਤੀ ਵਾਲਾ ਇਸ਼ੂ ਸੀ ਇਹ ਪਹਿਲਾਂ ਸਿੰਘ ਸਾਹਿਬ ਦੀ ਸੰਤੁਸ਼ਟੀ ਕਰਾਉਣੀ ਚਾਹੁੰਦੇ ਉਹ ਅਸੀਂ ਜ਼ਰੂਰੀ ਹੈ ਕਿਉਂਕਿ ਗੱਲ ਅਸੀਂ ਸਾਨੂੰ ਕੰਮ ਦੀ ਕਾੜੀ ਨਹੀਂ ਹੁੰਦੀ ਪਹਿਲਾਂ ਸੰਸਥਾ ਦਾ ਸਤਿਕਾਰ ਹੈ ਇਸ ਕਰਕੇ ਪਹਿਲਾਂ ਅਸੀਂ ਉਹਨਾਂ ਨੂੰ ਜਿੰਨੀ ਦੇਰ ਤੱਕ تسਲੀ ਨਹੀਂ ਸੀ ਕਰਾ ਲੈਂਦੇ ਸਾਰੇ ਪੁਆਇੰਟਸ ਤੇ ਉਹਨਾਂ ਦੇਰ ਤੱਕ ਅਸੀਂ ਨਹੀਂ ਸੀ ਰੱਖਣੀ ਇਸ ਕਰਕੇ ਉਹ ਹੁਣ ਅੱਜ ਇਹ ਗੱਲ ਕਰਕੇ ਤੇ ਉਹਦੀ ਮੀਟਿੰਗ ਵਿੱਚ ਜੀ ਸਭ ਇਹ ਤੇ ਕਲਿਆ ਰਿਹਾ ਕਿ ਜਿਸ ਬੰਦੇ ਜੋ ਤੁਹਾਡੀ ਜਿਹੜੀ ਪਾਰਟੀ ਆ ਪੋਲੀਟੀਕਲ ਪਾਰਟੀਆਂ ਜਿਸ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਆ ਉਹਨੂੰ ਮੈਂਬਰ ਬਣਨ ਦਾ ਅਧਿਕਾਰ ਆ ਕੋਈ ਧਰਮ ਕੋਈ ਜਾਤ ਪਾਤ ਨਹੀਂ ਇਹਦੇ ਵਿੱਚ ਦੇਖਿਆ ਜਾਂਦਾ ਪਰ ਵਰਕਿੰਗ ਕਮੇਟੀ ਦੇ ਬਹੁਤਾਂ ਤੇ ਮੈਂਬਰ ਜਿਹੜੇ ਨੇ ਉਹ ਬਤੌਰ ਸੇਖਣੇ ਅੰਮ੍ਰਿਤਧਾਰੀ ਨੇ ਉਹ ਅਕਾਲ ਤਖਤ ਕਿਸੇ ਆਦੇ ਹਰ ਹੁਕਮ ਨੂੰ ਮੰਨਣ ਨੂੰ ਤਿਆਰ ਨਹੀਂ ਪਰ ਫਿਰ ਵੀ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗਾਂ ਪੱਤਰ ਘੰਟੇ ਚ ਨਾ ਸੱਦ ਕੇ ਇੰਨੇ ਦਿਨ ਕਿਉਂ ਲਗਾਏ ਨਹੀਂ ਦੇਖੋ ਅਸੀਂ ਜਿਹੜਾ ਵੱਡਾ ਫੈਸਲਾ ਕਰਨਾ ਸੀ ਭਰਤੀ ਦਾ ਪਾਰਟੀ ਸੰਵ ਇਹ ਚਿੰਦੂ ਸਿੱਕ ਦਾ ਗੱਲ ਨਹੀਂ ਹੈ ਕਿ ਜਿਹੜੀ ਪਾਰਟੀ ਅੱਜ ਕਹਿੰਦੇ ਪਾਰਟੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ ਇਹ ਇਦਾਂ ਹੀ ਸਾਡੀ ਪਾਰਟੀ ਰਜਿਸਟਰ ਹੋਈ ਹੈ ਉਹਦੇ ਵਿੱਚ ਹੀ ਲਿਖਿਆ ਹੋਇਆ ਪਾਰਟੀ ਦੇ ਵਿੱਚ ਜੇ ਕਹੋ ਤਾਂ ਮੇਰੇ ਕੋਲ ਸੰਧਾਨਮੈਂ ਤੁਹਾਨੂੰ ਲਾਈਨ ਪੜ੍ਹ ਕੇ ਦੱਸ ਦਿੰਨਾ ਕਿ ਜਿਹੜੀ ਪਾਰਟੀ ਦੀ ਮੈਂਬਰਸ਼ਿਪ ਹੈ ਇਹਦਾ ਫੈਸਲਾ ਪਾਰਟੀ ਦੀ ਵਰਕਿੰਗ ਕਮੇਟੀ ਨੇ ਕਰਨਾ ਇਹਦੀਆਂ ਡਾਟਾ ਵੀ ਉਹਨੇ ਉਹਨੇ ਤੱਕ ਕੰਮੀਆਂ ਨੇ ਇਹਦੀ ਅਨਰੋਲਮੈਂਟ ਦਾ ਸਾਰਾ ਬਾਕੀ ਕੰਮਕਾਜ ਵੀ ਉਹਨੇ ਡਾਇਰੈਕਸ਼ਨ ਦੇਣੀ ਹੈ ਔਰ ਜਿੰਨੀ ਦੇਰ ਤੱਕ ਕੋਈ ਭਰਤੀ ਚੱਲਦੀ ਹੈ ਪੁਰਾਣੇ ਅਹੁਦੇਦਾਰ ਆਪਣੇ ਜ਼ਿੰਮੇਵਾਰ ਅਹੁਦੇ 'ਤੇ ਬੜੇ ਰਹਦੇ ਆ ਅਸੀਂ ਅਬਜ਼ਰਵਰ ਵੀ ਵਰਕਿੰਗ ਕਮੇਟੀ ਨੇ ਲਾਉਣੇ ਆ ਵੱਖ-ਵੱਖ ਜਿਲ੍ਹਿਆਂ ਦੇ ਦੂਜੀਆਂ ਸਟੇਟਾਂ ਦੇ ਇਹਦੇ ਜਿਹੜੀ ਭਰਤੀ ਦੇ ਪੈਸੇ ਆਉਣੇ ਆ ਉਹ ਵੀ ਪਾਰਟੀ ਦੇ ਅਕਾਊਂਟਾ 'ਚ ਜਮ੍ਹਾਂ ਹੋਣੇ ਆ ਜਿਹੜੀਆਂ ਭਰਤੀ ਦੀਆਂ ਕਾਪੀਆਂ ਇਸ਼ੂ ਹੋਣੀਆਂ ਉਹਦੇ ਲੇਜਰਾਂ 'ਚ ਸੀਰੀਅਲ ਨੰਬਰ ਚੜਦੇ ਆ ਕੱਲੇ-ਕੱਲੇ ਬੰਦੇ ਨੂੰ ਇਸ਼ੂ ਹੋਣੀ ਕਿੰਨੇ ਨੰਬਰ ਕਾਪੀ ਹੋਈ ਇਹ ਸਾਰਾ ਦਫ਼ਤਰ ਦਾ ਕੰਮ ਹੁੰਦਾ ਉਹਨੂੰ ਵਰਕਿੰਗ ਕਮੇਟੀ ਜਿਹੜੀ ਆ ਸਾਰੀ ਜਿਹੜੀ ਆ ਪਾਰਟੀ ਆ ਜਿਹੜਾ ਆਰਗੇਨਾਈਜੇਸ਼ਨ ਆ ਉਹ ਸਾਰੀ ਕੀਮਾ ਸਾਹਿਬ ਜਿਸਦਾ ਸਰਦਾਰ ਸਾਹਿਬ ਦਾ ਤੁਹਾਡੀ ਗੱਲ ਸੁਣ ਕੇ ਕੀ ਪ੍ਰਤੀਕਰਮ ਸੀਗਾ ਔਰ ਨਹੀਂ ਅਸੀਂ ਸਰਦਾਰ ਸਾਹਿਬ ਨੇ ਕਾਲੀਦਾਨ ਤੇ ਨਰਾਜ਼ਗੀ ਦਾ ਆਪਣਾ ਸਾਹਵਨਾ ਕਰਦੇ ਮਾਰ ਗਿਆ ਅੱਜ ਉਹਨਾਂ ਦਾ ਕੀ ਨਰਾਜ਼ਗੀ ਦੂਰ ਹੋਈ ਹੈ ਜੀ ਕਾਲੀਦਾਨ ਤੇ ਕਿੰਨੀ ਨਹੀਂ ਦੇਖੋ ਕਦੀ ਵੀ ਜਸਦੇਵ ਸਾਹਿਬ ਨਰਾਜ਼ ਕੀ ਹੁੰਦੇ ਉਹ ਕੋਸ਼ਿਸ਼ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਿੰਨੀ ਵਾਰੀ ਵੀ ਅਸੀਂ ਆਏ ਆ ਬੜੇ ਪਿਆਰ ਦੇ ਨਾਲ ਸਤਕਾਰ ਦੇ ਨਾਲ ਉਹਨਾਂ ਨੇ ਜਿਹੜੀ ਵੀ ਗੱਲ ਹਰ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਸਾਡੀ ਹਰ ਗੱਲ ਸਮਝਣ ਦੀ ਕੋਸ਼ਿਸ਼ ਕਰਦਾ ਹਾਂ ਸਰਦਾਰ ਸਾਹਿਬ ਤੁਸੀਂ ਅਸੀਂ ਸਿੰਘ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਅਸੀਂ ਗਏ ਸੀ ਇਸੇ ਕਰਕੇ ਕਿ ਹੁਣ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਰੱਖਣੀ ਹੈ ਭਰਤੀ ਸ਼ੁਰੂ ਕਰਨੀ ਹੈ ਤੇ ਨਾਲ ਭਜਨ ਸਾਹਿਬ ਦੇ ਅਸਤੀਫੇ ਦਾ ਜਿਹੜਾ ਫੈਸਲਾ ਲੈਣਾ ਉਹ ਹੁਣ ਅਸੀਂ ਇਮੀਡੀਏਟਲੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਪਤਾ ਜੀ ਮੈਂ ਸਾਹਿਬ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਔਰ ਪਹਿਲੀ ਵਾਰ ਹੋ ਰਿਹਾ ਕਿ 24 ਸਾਲਾਂ ਤੋਂ ਬਾਅਦ ਜਿਨਾ ਅਕਾਲੀ党 ਇਸ ਵਾਰੀ ਉਹ ਵੀ ਚੋਰ ਨਹੀਂ ਲੱਗ ਰਿਹਾ ਨੇ ਕੋਈ ਨਹੀਂ ਪਹਿਲਾਂ ਵੀ ਅਸੀਂ ਕੋਈ ਯਾਰ ਤੁਸੀਂ ਮੇਰੇ ਕੋਲ ਪੁੱਛੋ ਸਰਨਾ ਸਰਨਾ ਸਾਹਿਬ ਇੱਕ ਤੇ ਜਿਹੜਾ ਸਾਰੇ ਆਪਾਂ ਠੀਮਾ ਸਾਹਿਬ ਉੱਤੇ ਜਤੇਦਰ ਸਾਹਿਬ ਨੂੰ ਰੱਖ ਕੇ ਆਏ ਨੇ ਆਪਣਾ ਸਾਰਾ ਫੱਕ ਰੱਖ ਕੇ ਆਏ ਨੇ ਤੁਸੀਂ ਵੀ ਦਿੱਲੀ ਕਿਵੇਂ ਚਾਹਦੇ ਦੇ ਜੋ ਪਾਰਟੀਆਂ ਚਲਾ ਰਹੇ ਜੋ ਚਾਹਦੇ ਹਨ ਮੈਂ ਸੁਣੋ ਤੁਹਾਡੇ ਸਹੀ ਹੁੰਦਾ ਸਾਰੀਆਂ ਪਾਰਟੀਆਂ ਚ ਸਾਰਾ ਕੁਝ ਸੇਮ ਹੁੰਦਾ ਹੈ ਸਾਰਿਆਂ ਗੱਲਾਂ ਦਾ ਜਵਾਬ ਦੇ ਦੇਣਾ ਹਾਂਜੀ ਹਾਂ ਉਹ ਹੀ ਕਰਦੇ ਤੁਹਾਡੀਆਂ ਅਸੀਂ ਸਾਰੇ ਹਾਂਜੀ ਹਾਂ ਜਥੇਦਾਰ ਸਾਹਿਬ ਦੀ ਮੀਟਿੰਗ ਨਾਲ ਹਾਂਜੀ 200% ਰਾਜੀ ਹੋ ਕੇ ਆਇਆ ਅੱਛਾ ਜੀ ਇਸ ਤੋਂ ਪਰ ਕੋ ਗੱਲ ਦੇਖਣੀ ਤੁਸੀਂ ਜਮੂਨ ਸਾਹਿਬ ਅੱਜ ਦੀ ਮੀਟਿੰਗ ਦੇ ਵਿੱਚ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੀ ਜਹਦਰ ਸਾਹਿਬ ਨੇ ਸੱਤ ਮੈਂਬਰੀ ਪੜਾਈ ਸੀ ਭਰਤੀ ਬਾਰੇ ਉਹਦੇ ਬਾਰੇ ਕੋਈ ਨਹੀਂ ਉਹ ਉਹਨਾਂ ਨੇ ਉਹਨਾਂ ਨੇ ਦੋ ਚੀਜ਼ਾਂ ਲਿਖਿਆ ਸੀ ਨਾਲ ਉਹਨਾਂ ਨੇ ਵੀ ਲਿਖਿਆ ਸੀ ਕਿ ਪਾਰਟੀ ਦੇ ਆਪਣੇ ਸੰਧਾਨ ਦੇ ਮਤਲਬ ਉਹ ਸੀ ਲਿਖਿਆ ਕਿ ਉਹ ਸੰਧਾਨ ਦੇ ਵਿੱਚ ਨਹੀਂ ਹੁੰਦੀ ਇਸੇ ਕਰਕੇ ਤਾਂ ਇਨਾ ਟਾਈਮ ਲਿਆ ਕਿ ਉਹਨਾਂ ਨੇ ਕਿਹਾ ਵੀ ਠੀਕ ਹੈ ਪਾਰਟੀ ਦੇ ਸੰਧਾਨ ਦੇ ਵਿੱਚ ਜੋ ਲਿਖਿਆ ਉਹ ਕਰੋ ਪਾਰਟੀ ਦਾ ਨੁਕਸਾਨ ਨਹੀਂ ਹੋਣਾ ਇਹ ਧੰਨਵਾਦ ਹੈ ਉਹਨਾਂ ਦਾ ਬਹੁਤ ਵੱਡੀ ਗੱਲ ਹੈ ਉਹਨਾਂ ਨੇ ਇਸ ਚੀਜ਼ ਨੂੰ ਪ੍ਰਬੰਧ ਕੀਤਾ ਸਰਨਾਮ ਸਿੰਘ ਅਕਾਲੀ ਦਲ ਬਹੁਤ ਮਜ਼ਬੂਤ ਹੋਇਆ ਦਿੱਲੀ ਦੇ ਵਿੱਚ ਪਰ ਚੋਣ ਨਹੀਂ ਲੜ ਰਿਹਾ ਇਸ ਵਾਰੀ ਕੀ ਕਾਰਨ ਤਾਂ ਕਿ ਹੋਰ ਮਜ਼ਬੂਤ ਹੋ ਜਾਏ ਆਰ ਕੇ ਕਮਜ਼ੋਰ ਨਾ ਹੋ ਜਾਏ ਯਾਨੀ ਕਿ ਇਹ ਹੋਰ ਮਜ਼ਬੂਤ ਹੋਏ ਜਿੱਤਨ ਦੀ ਖਤਾਰ ਦੇ ਉੱਤੇ ਨਹੀਂ ਲੱਗਦਾ ਅਕਾਲੀ ਦਲ ਜਿੱਤਨ ਦੀ ਖਤਾਰ ਦੇ ਉੱਤੇ ਨਹੀਂ ਲੱਗਦਾ ਜੀ ਬਾਜੀ ਇਹ ਇੱਕ ਪੰਨੇ ਸੁਣਾ ਰਿਹਾ ਛੋਟੇ ਯਾਰ ਕਰੀ ਉਦੋਂ ਤੇ ਇੱਧਰ ਕੇਦਨਵਾਲ ਸਾਹਿਬ ਨੇ ਦਿੱਲੀ ਦੀਆਂ ਟੋਣਾ ਤੋਂ ਪਹਿਲਾਂ ਆਪਣੀ ਗਰੰਤੀ ਚੱਕਾਂ ਵਾਸਤੇ 18000 ਰੁਪਏ ਦੀ ਸਹਾਇਤਾ ਦੇਣ ਦਾ ਐਲਾਨ ਕੀਤਾ ਜੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੋਈ ਜਿਹੜਾ ਬੰਦਾ ਇੱਥੇ 1000 ਰੁਪਏ ਬੀਬੀਆਂ ਨੂੰ ਨਹੀਂ ਦਿੱਤਾ 3 ਸਾਲ ਹੋ ਗਏ ਇਹਦੇ ਕੋਲ 18000 ਦੀ ਉਮੀਦ ਕਰਦੇ ਨਹੀਂ ਪਰ ਉੱਥੇ ਪੰਡਤ ਸਿੰਘਾਂ ਦੇ ਗੁਰੂ ਮਹਾਰਾਜ ਦੀ ਕਿਰਪਾ ਗੁਰਦਰਾ ਕਮੇਟੀਆਂ ਜਿਹੜੀਆਂ ਨੇ ਲੋਕਾਂ ਦੀ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਜਿਹੜਾ ਉਹਨਾਂ ਦਾ ਹਿੱਸਾ ਗਰੰਤੀ ਸਿੰਘਾਂ ਦਾ ਬੜੇ ਸਤਿਕਾਰ ਦੇ ਨਾਲ ਕਮੇਟੀਆਂ ਕ੍ਰੀਟ ਕਰਦੀਆਂ ਨੇ ਇਹਨਾਂ ਦਾ ਅਨਾਉਂਸਮੈਂਟ ਨਹੀਂ ਕਰਨੀ ਹੁੰਦੀ। ਗਰੰਥੀ ਸਿੰਘ ਸਾਡੇ ਨਾਲੋਂ ਜ਼ਿਆਦਾ ਸਮਝਦਿਆ ਇਹਨਾਂ ਲੋਕਾਂ ਨੂੰ। ਸਰਨਾ ਸਾਹਿਬ ਕੀ ਦਿੱਲੀ ਦੇ ਵਿੱਚ ਦੋ ਧਰਮ ਹੀ ਵਸਦੇ ਨੇ? ਸਰਨਾ ਸਾਹਿਬ ਕੀ ਦਿੱਲੀ ਦੇ ਵਿੱਚ ਦੋ ਧਰਮ ਹੀ ਵਸਦੇ ਨੇ? ਇੱਕ ਸਿੱਖ ਧਰਮ ਤੇ Hindu ਧਰਮ ਜੇ ਕੈਦਰੀ ਵਾਲੇ 18000 ਰੁਪਿਆ ਪੰਤਾਂ ਵਾਸਤੇ ਜਾਂ ਸਿੱਖਾਂ ਵਾਸਤੇ ਗਰੰਤੀਆਂ ਵਾਸਤੇ ਤੈਅ ਕੀਤਾ ਬਾਕੀ ਧਰਮਾਂ ਦੇ ਵੀ ਕੋ ਜੀ ਮੈਂ ਪਹਿਲੀ ਗੱਲ ਹੈਗੀ ਹਾਂਜੀ ਸਤਿ ਸ੍ਰੀ ਅਕਾਲ ਸਾਹਮਣੇ ਅਸੀਂ ਆਪਣੇ ਰਾਗੀ ਸਿੰਘਾਂ ਵਾਸਤੇ ਗ੍ਰੰਥੀ ਸਿੰਘਾਂ ਵਾਸਤੇ ਕਿਸੇ ਸਰਕਾਰ ਕੋਲ ਕੋਈ ਮਾਇਆ ਲੈਣ ਦੇ ਬਰਦਾ ਹਾਂਜੀ ਜਿਹੜੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਗੁਰਦੁਆਰੇ ਸੇਵਾ ਕਰਦੇ ਹਨ ਉਹਨਾਂ ਨੂੰ ਕਿਸੇ ਦਿੱਲੀ ਦੇ ਬੰਦੀਏ ਕੋਲੋਂ ਫਲਾਣੇ ਕੋਲੋਂ ਪੈਸੇ ਲੈਣ ਦੀ ਲੋੜ ਨਹੀਂ ਉਹ ਗੁਰੂ ਘਰ ਕੋਲੋਂ ਆਪਣਾ ਪੈਸਾ ਪਰ ਦੋ ਧਰਮਾਂ ਨੂੰ ਹੀ ਇਹਨਾਂ ਨੇ ਲਾਂਚ ਦਿੱਤਾ ਪਰ ਗੁਰਦੁਆਰਿਆਂ ਦੇ ਗ੍ਰੰਥੀ ਔਰ ਰਾਗੀ ਸਿੰਘ ਕਿਸੇ ਕੋ ਕੋਈ ਪੈਸਾ ਨਹੀਂ ਲੈਣਗੇ ਜਿਹੜੇ ਪੈਸੇ ਲੈਣਗੇ ਉਹ ਗੁਰੂ ਦੇ ਦੇਣਦਾਰ ਹੋਣਗੇ ਜਿਮਨ ਸਾਹਿਬ ਆਸ ਤੇ ਕ੍ਰਾਈਸਿਸ ਤੋਂ ਬਾਅਦ ਅਕਾਲੀ ਦਲ ਹੁਣ ਤੇ ਮੱਗੀ ਮੇਲੇ ਮੁਕਤਰਵਾਲੇ ਕਾਨਫਰੰਸ ਕਰਨ ਜਾ ਰਿਹਾ ਜੀ ਕੀ ਕਹਿਣਾ ਚਾਹੋਗਾ ਨਹੀਂ ਦੇਖੋ ਗੱਲ ਇਹ ਹੈ ਕਿ ਉੱਥੇ ਹਰ ਸਾਲ ਹੀ ਕਿਉਂਕਿ ਸ਼੍ਰੀ ਮੁਕਤਸਰ ਸਾਹਿਬ 40 ਮੁਪਿਆਂ ਤੇ ਮਾਤਾ ਪਾਕੌਰ ਦੀ ਬੜੀ ਵੱਡੀ ਇਤਹਾਸਿਕ ਧਰਤੀ ਆ ਟੁੱਟੀ ਗੰਢੀ ਦਾ ਬਹੁਤ ਵੱਡਾ ਇਤਿਹਾਸ ਹੈ ਔਰ ਉਹਨਾ ਸ਼ਹੀਦਾਂ ਨੂੰ ਸਮਰਪਿਤ ਹਰ ਸਾਲ ਹੀ ਉੱਥੇ ਸਾਡੀ ਕਾਨਫਰੰਸ ਜਿਹੜੀ ਆ ਉਹ ਬੜੀ ਵੱਡੀ ਹੁੰਦੀ ਹੈ ਤੇ ਹੁਣ ਵੀ ਅੱਜ ਕੀ ਵੀ ਜਿਹੜੀ ਆ ਬੜੀ ਵੱਡੀ ਪੱਧਰ ਦੇ ਉੱਤੇ ਜਿਹੜੀ ਆ ਸਖਤਾ ਪਹੁੰਚ ਕੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਨ ਗਿਆ ਤਾਂ ਕਿ ਜਿਹੜੀਆਂ ਵਿਚਾਰਾ ਵੀ ਵਿਚਾਰਾ ਬਾਕੀ ਦੇ ਉੱਤੇ ਹੋਣ ਗਿਆ ਉਹਦੀ ਤਿਆਰੀ ਚੱਲ ਰਹੀ ਆ ਬੜੀ ਵੱਡੀ ਕਾਮਯਾਬ ਕਾਨਫਰੰਸ ਜਿਹੜੀ ਆ ਹੋਏਗੀ ਸਾਰੇ ਪਰਮ ਭਲੇਖੇ ਜਿਹੜੇ ਦੁਸ਼ਮਣ ਦੇ ਵਿਰੋਧੀਆਂ ਦੇ ਉਹ ਕਾਨਫਰੰਸ ਕੱਢ ਦਿੱਤੀ। ਠੀਕ ਹੈ। 6 ਮਹੀਨਾ ਤੋਂ 6 ਮਹੀਨਾ ਹੁਣ ਸਿੱਧੀ ਗੱਲ ਕਰਦੇ ਆਈਏ ਕਿ ਜਿਹੜਾ ਜਥੇਦਾਰ ਸਾਹਿਬ ਨਾਲ ਜਿਹੜੀ ਜਥੇਦਾਰ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ ਉਹਨੂੰ ਲੈ ਕੇ ਨਤੀਜਾ ਕੀ ਨਿਕਲਿਆ? ਸਬੰਧਾਂ ਦੇ ਮਤਲਬ ਅਗਲੇ ਕਾਰਜਵਿ ਕੀਤੇ ਜਾਏਗੀ। ਹਾਂਜੀ ਹਾਂਜੀ। ਜਿਹੜੀ ਸੁਲਤਾਨ ਦੇ ਪਤਾ ਦੇ ਦਿੱਤੇ ਸੀ ਮਤਲਬ ਇੱਕ ਆਦੇਸ਼ ਹੋਇਆ ਸੀ ਜਾ ਸ੍ਰੀ ਕਾਲਕਟਾ ਸੈਨਸਰ ਵੱਲੋਂ ਕਿ ਜਿਹੜੇ ਬਾਕੀ ਬਾਕੀ ਨੇ ਉਹ ਇਕੱਠੇ ਹੋ ਜੋ ਉਸ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਜਿਹੜਾ ਕਾਲੀ ਸੁਧਾਰ ਲਹਿਰ ਸੀਗਾ ਉਹਨਾਂ ਨੇ ਆਪਣਾ ਭੰਗ ਕਰਕੇ ਉਹ ਇਕੱਠੇ ਹੋਣ ਵਾਸਤੇ ਉਹਨਾਂ ਨੇ ਇੱਕ ਮਨ ਪੱਤਰ ਜਿਹੜਾ ਸੀਗਾ ਸ੍ਰੀ ਕਾਲਕਟਾ ਸੈਨਸਰ ਨੂੰ ਦੇ ਦਿੱਤਾ ਕਿ ਅਸੀਂ ਆਪਣਾ ਜਿਹੜਾ ਕਾਲੀ ਸੁਧਾਰ ਲਹਿਰ ਹੈ ਉਹ ਅਸੀਂ ਭੰਗ ਕਰ ਰਹੇ ਹਾਂ ਜੋ ਕਰ ਵੀ ਦਿੱਤਾ ਉਹਨਾਂ ਨੇ ਲਿਖਤੀ ਦੇ ਵਿੱਚ ਵੀ ਦੇ ਦਿੱਤਾ ਪ੍ਰੋਜੈਕਟਡ ਹੀ ਨਹੀਂ ਤੇ ਉਹ ਦੇ ਵਿੱਚ ਉਹ ਦੇ ਵਿੱਚ ਮੈਂ ਦੱਸ ਲਿਆ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਦਰਮਾ ਸਾਹਿਬ ਨੇ ਚਾਹੇ ਉਹ ਫਰੀਨੀ ਰਖਾ ਸਾਹਿਬ ਨੇ ਕਿ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਜਗ੍ਹਾ ਦਿੱਤੀ ਜਾਵੇਗੀ ਕਿਉਂਕਿ ਇੱਕ ਇੱਕ ਲਾਈਨ ਹੈ ਬਰਤਾਸਮਨ ਸਾਹਿਬ ਜੀ ਕੇ ਨਾਮ ਮਾਪਿਆਂ ਨੇ ਰੱਖੀ ਮਾਵੇਂ ਸਹੁਰਿਆਂ ਦੀ ਹੋਈ ਉਹ ਉਧਰੋਂ ਵੀ ਭੰਗ ਕਰਕੇ ਲੈ ਗਿਆ ਨਾ ਤੁਸੀਂ ਉਹਨਾਂ ਨੂੰ ਲੈ ਰਹੇ ਹੋ ਉਹ ਆ ਕੇ ਕੀ ਕਰ ਸਕਦੇ ਠੀਕ ਹੈ ਦੇਖੋ ਅੱਜ ਜਿੰਨਾ ਕੁਝ ਮੈਂ ਕਿਹਾ ਜਿਹੜੇ ਲੋਕੀ ਪਾਰਟੀ ਪ੍ਰਤੀ ਇਮਾਨਦਾਰ ਨੇ ਨਾ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਉਹ ਇਸ਼ਾਰਾ ਜੋ ਹੋ ਜਾਂਦਾ ਉਹ ਸਭ ਚੱਲ ਜਾਂਦਾ ਬਾਕੀ ਕਈਆਂ ਨੇ ਆਦੇਸ਼ ਕਈ ਥਾਵਾਂ ਤੋਂ ਲੈਣੇ ਉਹਨਾਂ ਦੇ ਫੈਸਲੇ ਕਰਨਾ ਮੈਂ ਨਹੀਂ ਕਰ ਸਕਦਾ ਉਹ ਜਦੋਂ ਸਮਾਂ ਆਏਗਾ ਜਦੋਂ ਕਿਸੇ ਨੇ ਸੇਵਾ ਕਰਦੀ ਹੋਵੇ ਪਾਰਟੀ ਹਮੇਸ਼ਾ ਓਪਨ ਰਹਿੰਦੀ ਪਾਰਟੀ ਮਾਦੀ ਤਰ੍ਹਾਂ ਹੁੰਦੀ ਹੈ ਪਾਰਟੀ ਵਿਸ਼ਾ ਓਪਨ ਰਹਿੰਦੀ ਹੈ ਅਪਰੋਚ ਕਰਨ ਵਾਲੇ ਦੀ ਭਾਵਨਾ ਤੇ ਡਿਪੈਂਡ ਕਰਦਾ ਪਾਰਟੀ ਕਦੀ ਵੀ ਪਾਰਟੀ ਦੇ ਮਨ ਦੇ ਵਿੱਚ ਕੋਈ ਮੈਲ ਨਹੀਂ ਹੁੰਦੀ ਪਾਰਟੀ ਹਮੇਸ਼ਾ ਸਾਰੇ ਨੂੰ ਕਲਾਵੇ ਚ ਲੈਂਦੀ ਆ ਪਰ ਜੇ ਕਿਸੇ ਦੇ ਅੰਦਰ ਬਦਲਤੀ ਹੈ ਜਾਂ ਕਿਸੇ ਨੂੰ ਕੋਈ ਹੋਰ ਆਦੇਸ਼ ਦੇ ਰਿਹਾ ਹੈ ਤਾਂ ਉਹਦੇ ਤੋਂ ਸचेत ਰਹਿਣਾ ਪੈਂਦਾ ਇਸ ਕਰਕੇ ਮੈਂ ਤਾਂ ਪਹਿਲੇ ਕਿਹਾ ਸੀ ਨਾ ਕਿ ਪਾਰਟੀ ਦੇ ਨੂੰ ਭਰਤੀ ਖੋਦੀ ਆ ਨਾ ਅਸੀਂ ਕਦੀ ਵੈਰ ਵਿਰੋਧ ਨਹੀਂ ਕਰਦੇ ਸਾਰੇ ਦਬ ਕੇ ਭਰਤੀ ਕਰਨ ਜਿਹੜੇ ਇਮਾਨਦਾਰ ਵਰਕਰ ਨੇ ਪਾਰਟੀ ਦੇ ਉਹਨਾਂ ਨੂੰ ਨਾ ਕਦੀ ਉਹਨਾਂ ਨੇ ਕੋਈ ਕੁਐਸਚਨ ਰੇਜ਼ ਕੀਤਾ ਨਾ ਕਦੀ ਹੁੰਦਾ ਇਸ ਕਰਕੇ ਇਕੱਲੇ ਇਕੱਲੇ ਦਾ ਸਪੈਸੀਫਿਕ ਆਨਸਰ ਨਹੀਂ ਮੈਂ ਦੇ ਸਕਦਾ ਜਿਉਂ ਜਿਉਂ ਸਮਾਂ ਆਏਗਾ ਇਹ ਸਾਰਾ ਕੁਝ ਇੱਕ ਦਿਨ ਚ ਜਿਹੜਾ ਖਤਮ ਨਹੀਂ ਹੁੰਦਾ ਹੁੰਦਾ ਚੱਲਦਾ ਰਹਿੰਦਾ ਕੰਮ ਅੱਗੇ ਅੱਗੇ ੋੜੀ ੋੜੀ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਤੇ ਹਰ ਸਾਲ ਕੋਈ ਐਨੇ ਕੋਈ ਪਦੇ ਵੀ ਨਹੀਂ ਸਕਦਾ ਅੱਜ ਬੁਲਾਇਆ ਵੀ ਨਹੀਂ ਗਿਆ ਜੀ ਚਲੋ ਅੱਜ ਅੱਜ ਇੰਨਾ ਕਾਫੀ ਹੈ ਬਾਕੀ ਹੁਣ ਫੇਰ ਮਿਹਰਬਾਨੀ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿਹहां ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਾਂ ઉથે લણ બહાર વ્યા કરે પાર્ટી પાર્ટી યા કોઈ હોય પાર્ટી આજ કરો અજનલા પુરા અને મશહુર ડિઆર હોલ ਨਜ਼ਦੀਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦਿਓ। ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼